ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਤੁਹਾਨੂੰ ਕਿ ਆਪਾਂ ਪੰਜਾਬੀ ਦੀ ਲਾਈਵ ਕਲਾਸ ਲਗਾਉਂਦੇ ਹੁੰਦੇ ਆ, ਜਿਹਦੇ ਵਿੱਚ ਆਪਾਂ ਕਰਦੇ ਸੀ ਹੁਣ ਮਾਤਰਾਵਾਂ, ਤੇ ਮਾਤਰਾਵਾਂ ਦੇ ਵਿੱਚ ਆਪਾਂ ਪਹੁੰਚ ਗਏ ਸੀ ਲਾਂ ਤੇ। ਇਸ ਤੋਂ ਪਹਿਲਾਂ ਆਪਾਂ ਕੀਤਾ ਸੀ ਔਂਕੜ, ਦੁਲੈਂਕੜ, ਲਗ। ਅੱਜ ਕਰਨੀ ਹੈ ਲਾਂ। ਏ ਦੀ ਆਵਾਜ਼ ਆਉਂਦੀ ਹੈ ਇਹਦੇ ਵਿੱਚ। ਈੜੀ ਨੂੰ ਲਾਵਾਂ ਏ, ਊੜੇ ਤੇ ਆੜੇ ਨੂੰ ਇਹ ਮਾਤਰਾ ਨਹੀਂ ਲੱਗਦੀ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ। ਲੱਗਦੀ ਹੈ ਇਹ ਈੜੀ ਨੂੰ ਤੇ ਏ ਦੀ ਆਵਾਜ਼ ਦਿੰਦੀ ਹੈ। ਈੜੀ ਨੂੰ ਲਾਵਾਂ ਏ, ਈੜੀ ਨੂੰ ਲਾਵਾਂ ਏ, ਕੱਕਾ ਤੱਤੇ ਕੰਨਾ ਤਾ, ਏਕਤਾ। ਇਹਨੂੰ ਐਵੇਂ ਬੋਲਣਾ ਹੁੰਦਾ। ਏਕਮ, ਈੜੀ ਨੂੰ ਲਾਵਾਂ ਏ, ਕੱਕਾ ਮੰਮਾ, ਏਕਮ। ਈੜੀ ਨੂੰ ਲਾਵਾਂ ਏ, ਸੱਸਾ ਏਸ, ਸੱਸੇ ਨੂੰ ਦੁਲੈਂਕੜ ਸੂ, ਈੜੀ ਨੂੰ ਲਾਵਾਂ ਏ, ਸੂਏ। ਬਟੂਏ, ਬੱਬਾ ਬ, ਟੈਂਕਣ ਦੁਲੈਂਕੜ ਟੂ, ਈੜੀ ਨੂੰ ਲਾਵਾਂ ਏ, ਬਟੂਏ। ਈੜੀ ਤੋਂ ਬਾਅਦ ਸੱਸੇ ਲਾਵਾਂ ਸੇ, ਸੱਸੇ ਲਾਵਾਂ ਸੇ, ਬੱਬਾ ਸੇਬ, ਸੱਸੇ ਲਾਵਾਂ ਸੇ, ਬਾਵੇ ਕੰਨਾ ਵਾ, ਸੇਵਾ। ਸੱਸੇ ਲਾਵਾਂ ਸੇ, ਠੱਠਾ ਸੇਠ, ਸੱਸੇ ਲਾਵਾਂ ਸੇ, ਬਾਵੇ ਕੰਨਾ ਵਾ, ਦੱਦੇ ਕੰਨਾ ਦਾ ਰਾਰਾ, ਸੇਵਾਦਾਰ। ਸੱਸੇ ਲਾਵਾਂ ਸੇ, ਧੱਦਾ, ਸੇਧ। ਹੋਰ ਕੋਈ ਦੇਖੋ ਜੇ ਸ਼ਬਦ ਬਣਦਾ ਤਾਂ ਕਮੈਂਟਸ ਦੇ ਵਿੱਚ ਲਿਖੋ ਜ਼ਰੂਰ ਸੱਸੇ ਨੂੰ ਲਾਵਾਂ ਤੋਂ। ਬਸੇ ਲਿਖ ਸਕਦੇ ਹੋ, ਬਸੇ, ਬਾਵਾ ਸੱਸੇ ਲਾਵਾਂ ਸੇ ਬਸੇ, ਬਸੇਵਾ, ਬਾਵਾ ਸੱਸੇ ਲਾਵਾਂ ਸੇ, ਬਾਵੇ ਕੰਨਾ ਬਾ, ਬਸੇਵਾ ਲਿਖ ਸਕਦੇ ਹੋ। ਕਮੈਂਟਸ ਦੇ ਵਿੱਚ ਲਿਖੋ ਕੀ ਆ ਸਕਦਾ ਹੋਰ। ਤੇ ਉਸ ਤੋਂ ਅੱਗੇ ਹਾਹੇ ਲਾਮਾ ਹੇ, ਹਾਹੇ ਲਾਮਾ ਹੇ, ਠੱਠਾ ਹੇਠ, ਹਾਹੇ ਲਾਮਾ ਹੇ, ਠੱਠਾ ਠ, ਲੱਲੇ ਲਾਮਾ ਲੇ, ਹੇਠਲੇ। ਇਹਦੇ ਚ ਹਾਹੇ ਨੂੰ ਲਾਮਾ ਪਿੱਛੇ ਆ ਗਿਆ ਸੱਸਾ, ਹਾਹੇ ਲਾਮਾ ਹੇ, ਸਹੇ, ਸੱਸਾ ਹਾਹੇ ਲਾਮਾ ਹੇ, ਲੱਲੇ ਬਿਹਾਰੀ ਲੀ, ਸਹੇਲੀ। ਹੋਰ ਕੋਈ ਸ਼ਬਦ ਹਾਹੇ ਨੂੰ ਲਾਮੇ ਵਾਲਾ ਦੇਖੋ ਲਿਖ ਕੇ। ਪਹੇਲੀ ਲਿਖ ਸਕਦੇ ਆ, ਪਹੇਲੀ, ਪਹੇਲੀ ਹੁੰਦੀ ਹੈ ਬੁਝਾਰਤ। ਕਮੈਂਟਸ ਦੇ ਵਿੱਚ ਲਿਖੋ ਪਹੇਲੀ ਕਿਵੇਂ ਪਏਗਾ।
ਕੀ ਕੀ ਕਿਹੜੇ ਅੱਖਰ ਦੀ ਆਵਾਜ਼ ਆ ਰਹੀ ਹੈ ਪਹਿਲਾਂ? ਪ ਦੀ, ਪ ਹੇਲੀ। ਕਮੈਂਟਸ ਦੇ ਵਿੱਚ ਲਿਖੋ ਜਿਨ੍ਹਾਂ ਨੂੰ ਆਉਂਦੀ ਹੈ ਪੰਜਾਬੀ, ਸਮਝ ਆਉਣ ਲੱਗ ਗਈ। ਇਸੇ ਤਰ੍ਹਾਂ ਛੋਟੇ ਛੋਟੇ ਸ਼ਬਦ ਬਣਾਉਂਗੇ ਤਾਂ ਆਪਣੇ ਆਪ ਆ ਜਾਣਗੇ। ਪਹੇਲੀ। ਹਾਂਜੀ, ਲਿਖਿਆ ਨਹੀਂ ਕਿਸੇ ਨੇ ਵੀ? ਹਰ ਸੁਖਮੀਤ, ਪਹੇਲੀ, ਠੀਕ ਹੈ। ਅੱਗੇ ਆ ਗਿਆ ਕੱਕੇ ਲਾਮਾ ਕੇ, ਕੱਕੇ ਲਾਮਾ ਕੇ ਵਾਵਾ ਲੱਲਾ, ਕੇਵਲ। ਕੱਕੇ ਲਾਮਾ ਕੇ ਸੱਸਾ, ਕੇਸ। ਕੇਸ ਕੀ ਹੁੰਦੇ ਨੇ? ਕੇਸ, ਕੰਘਾ, ਕੜਾ, ਕਿਰਪਾਨ, ਪੰਜ ਕਕਾਰ ਜਿਹੜੇ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤੇ ਨੇ। ਕੇਸਰੀ, ਕੱਕੇ ਲਾਮਾ ਕੇ ਸੱਸਾ ਸ ਰਾਰੇ ਬਿਹਾਰੀ ਰੀ, ਕੇਸਰੀ। ਕੇਰਲਾ, ਕੱਕੇ ਲਾਮਾ ਕੇ ਰਾਰਾ ਲੱਲੇ ਕੰਨਲਾ, ਕੇਰਲਾ। ਕੇਲੇ, ਕੱਕੇ ਲਾਮਾ ਕੇ ਲੱਲੇ ਲਾਮਾ ਲੇ, ਕੇਲੇ। ਐਵੇਂ ਹੀ ਹੋਰ ਕੋਈ ਸ਼ਬਦ ਦੇਖੋ, ਕੱਕੇ ਲਾਮਾ ਕੇ ਤੋਂ ਕਿਹੜਾ ਬਣਦਾ? ਕੱਕੇ ਨੂੰ ਲਾਮਾ ਲੱਗੇ ਜਿਹਦੇ ਵਿੱਚ, ਅੱਗੇ ਜਾਂ ਪਿੱਛੇ ਕਿਤੇ ਮਰਜ਼ੀ ਆ ਜਾਵੇ। ਲਿਖੋ ਕਮੈਂਟਸ ਦੇ ਵਿੱਚ ਜੇ ਕੋਈ ਹੋਰ ਸ਼ਬਦ ਬਣਦਾ। ਉਸ ਤੋਂ ਅੱਗੇ ਆ ਗਿਆ ਖੱਖੇ ਲਾਮਾ ਖੇ, ਖੱਖੇ ਲਾਮਾ ਖੇ ਡੱਡਾ ਖੇਡ, ਖੱਖੇ ਲਾਮਾ ਖੇ ਤੱਤੇ ਬਿਹਾਰੀ ਤੀ, ਖੇਤੀ। ਖੱਖੇ ਲਾਮਾ ਖੇ ਤੱਤਾ ਰਾਰਾ, ਖੇਤਰ। ਖੇਤਰ ਹੁੰਦਾ ਏਰੀਆ। ਖੇਵਟ, ਖੱਖੇ ਲਾਮਾ ਖੇ ਵਾਵਾ ਟੈਕਾ, ਖੇਵਟ। ਖੇਵਟ ਹੁੰਦਾ ਜ਼ਮੀਨ ਜਾਇਦਾਦ ਦੇ ਵਿੱਚ ਹਿੱਸਾ, ਕਿੰਨੀ ਖੇਵਟ ਹੈ। ਉਹ ਤੋਂ ਬਾਅਦ ਖੱਖੇ ਲਾਮਾ ਆਪਾਂ ਪਿੱਛੇ ਲਾਇਆ ਦੇਖੇ, ਦੱਦੇ ਲਾਮਾ ਦੇ, ਖੱਖੇ ਲਾਮਾ ਖੇ, ਦੇਖੇ। ਹੋਰ ਕੋਈ ਸ਼ਬਦ ਖੱਖੇ ਲਾਮਾ ਖੇ ਤੋਂ ਬਣਦਾ ਜੇ ਕਮੈਂਟ ਦੇ ਵਿੱਚ ਬਣਾਓ ਜ਼ਰੂਰ। ਲਿਖਿਆ ਕਰੋ, ਚੈਟ ਕਰਿਆ ਕਰੋ, ਤਾਂ ਹੀ ਪਤਾ ਲੱਗਦਾ ਫਿਰ ਵੀ ਤੁਹਾਨੂੰ ਵੀ ਪਤਾ ਲੱਗ ਜਾਏਗਾ ਵੀ ਹਾਂ ਸ਼ਬਦ ਬਣਨੇ ਆ ਗਏ ਤੇ ਸਹੀ ਬਣ ਰਹੇ ਨੇ। ਉਸ ਤੋਂ ਅੱਗੇ ਗੱਗੇ ਲਾਵਾਂਗੇ, ਗੱਗੇ ਲਾਵਾਂਗੇ ਟੈਂਕਾ ਗੇਟ, ਗੱਗੇ ਲਾਵਾਂਗੇ ਮੰਮਾ ਗੇਮ, ਗੱਗੇ ਲਾਵਾਂਗੇ ਡਾੜੇ ਲਮਾੜੇ ਗੇੜੇ। ਹੁਣ ਇਹਦੇ ਚ ਆਪਾਂ ਗੱਗੇ ਲਾਵਾਂ ਪਿੱਛੇ ਲਾਇਆ ਚਿੜਨਗੇ, ਚੱਚੇ ਨੂੰ ਸਿਹਾਰੀ ਡਾੜਾ ਨੰਨਾ ਗੱਗੇ ਲਾਵਾਂਗੇ ਚਿੜਨਗੇ। ਭਿੜ ਗਏ, ਭੱਬੇ ਨੂੰ ਸਿਹਾਰੀ ਡਾੜਾ ਗੱਗੇ ਲਾਵਾਂਗੇ ਭਿੜ ਗਏ। ਹੋਰ ਦੇਖੋ ਗੱਗੇ ਲਾਵਾਂ ਤੋਂ ਕੋਈ ਸ਼ਬਦ ਬਣਦਾ? ਚੈਟ 'ਚ ਲਿਖੋ ਜੇ ਕੋਈ ਬਣਦਾ।
ਘੱਗੇ ਨੂੰ ਲਾਵਾਂ ਘੇ, ਘੱਗੇ ਲਾਵਾਂ ਘੇ, ਸੱਸਾ ਲੱਲਾ ਕੇਸਲ। ਕੇਸਲ ਹੁੰਦਾ ਕੇਸਲ ਮਾਰ ਕੇ ਸੁੱਤਾ ਪਿਆ, ਮਤਲਬ ਕਿ ਨੀਂਦ ਨੀਂਦ ਚ ਨਹੀਂ ਸੁੱਤਾ ਪਿਆ, ਜਾਣ ਬੁੱਝ ਕੇ ਹੀ ਜੇ ਕੋਈ ਝੂਠਾ ਹੀ ਸੌ ਦਿਖਾਉਂਦਾ ਹੋਵੇ ਵੀ ਮੈਂ ਸੁੱਤਾ ਪਿਆ। ਘੇਰਨ, ਘੱਗੇ ਲਾਵਾਂ ਘੇ ਰਾਰਾ ਨੰਨਾ, ਘੇਰਨ, ਘੇਰਾ ਪਾਉਣਾ। ਘੱਗੇ ਲਾਵਾਂ ਘੇ ਰਾਰੇ ਕੰਨਾ ਰਾ, ਘੇਰਾ। ਬਘੇਲ, ਬਘੇਲ ਸਿੰਘ ਸੁਣਿਆ ਹੋਣਾ ਤੁਸੀਂ, ਪੁਰਾਣੇ ਨਾਮ ਹੁੰਦੇ ਸੀ ਬਘੇਲ। ਬੱਬਾ ਘੱਗੇ ਲਾਵਾਂ ਘੇ ਲੱਲਾ, ਬਘੇਲ। ਉਸ ਤੋਂ ਬਾਅਦ ੰਗਾ, ੰਗੇ ਲਾਵਾਂ, ਗੁਰਬਾਣੀ ਚ ਸ਼ਬਦ ਹੋਏਗਾ ਪਰ ਐਵੇਂ ਕੋਈ ਆਪਣੇ ਹੁਣ ਘੱਟ ਵਰਤੋਂ ਹੈ। ਉਸ ਤੋਂ ਬਾਅਦ ਆ ਗਿਆ ਚੇ, ਚੱਚੇ ਲਾਵਾਂ ਚੇ, ਚਾਚੇ। ਚੱਚੇ ਕੰਨਾ ਚਾ, ਚੱਚੇ ਲਾਵਾਂ ਚੇ, ਚਾਚੇ। ਚੱਚੇ ਲਾਵਾਂ ਚੇ ਤੱਤਾ ਚੇਤ, ਮਹੀਨੇ ਦਾ ਨਾਮ ਹੈ, ਦੇਸੀ ਮਹੀਨੇ ਦਾ। ਚੱਚੇ ਲਾਵਾਂ ਚੇ ਤੱਤੇ ਲਾਵਾਂ ਤੇ, ਚੇਤੇ, ਯਾਦ ਰੱਖਣਾ। ਚੇਤਨਾ, ਚੱਚੇ ਲਾਵਾਂ ਚੇ ਤੱਤਾ ਨੰਨੇ ਕੰਨਾ ਨਾ, ਚੇਤਨਾ। ਚੇਤਨਾ ਹੁੰਦਾ ਜਾਗਰਤ ਰਹਿਣਾ, ਜਾਗਦੇ ਰਹਿਣਾ। ਚੇਅਰ, ਚੱਚੇ ਲਾਵਾਂ ਚੇ ਆੜਾ ਰਾਰਾ, ਚੇਅਰ, ਕੁਰਸੀ ਇੰਗਲਿਸ਼ ਅੰਗਰੇਜ਼ੀ ਦੇ ਵਿੱਚ ਚੇਅਰ। ਚੇਨਈ, ਚੇਨਈ ਕੀ ਹੈ? ਇੱਕ ਸ਼ਹਿਰ ਹੈ ਚੇਨਈ। ਉਸ ਤੋਂ ਅੱਗੇ ਆ ਗਿਆ ਹੋਰ ਦੇਖੋ, ਚਾ ਚੱਚੇ ਲਾਵਾਂ ਚੇ ਤੋਂ ਕੋਈ ਸ਼ਬਦ ਬਣਦਾ? ਹੋਰ ਕਾਫੀ ਸਾਰੇ ਸ਼ਬਦ ਬਣ ਸਕਦੇ ਨੇ। ਚੇਲਾ ਬਣਾਓ, ਚੇਲਾ। ਚੇਲਾ ਕਿਵੇਂ ਪਏਗਾ? ਚੇਲਾ, ਚੇਲਾ। ਹੋਰ ਕੋਈ ਕਮੈਂਟ ਲਿਖੋ ਜਿਹੜਾ ਕੋਈ ਕਮੈਂਟ ਦੇ ਵਿੱਚ, ਹੋਰ ਕੋਈ ਸ਼ਬਦ ਜਿਹੜਾ ਬਣ ਸਕਦਾ। ਹਰ ਸੁਖਮਿਤ ਚੇਲਾ। ਉਸ ਤੋਂ ਅੱਗੇ ਆ ਗਿਆ ਛੱਛੇ ਲਾਵਾਂ ਛੇ। ਛੱਛੇ ਲਾਵਾਂ ਛੇ ਵੀ ਆਪਣੇ ਆਪ ਦੇ ਵਿੱਚ ਇੱਕ ਸ਼ਬਦ ਹੈ। ਛੇ, ਪੰਜ ਤੋਂ ਬਾਅਦ ਛੇ ਗਿਣਤੀ ਆਉਂਦੀ ਹੈ ਜਿਹੜੀ। ਛੇਤੀ, ਛੱਛੇ ਲਾਵਾਂ ਛੇ ਤੱਤੇ ਬਿਹਾਰੀ ਤੀ, ਛੇਤੀ। ਛੇੜ, ਛੱਛੇ ਲਾਵਾਂ ਛੇ ਡਾੜਾ, ਛੇੜ। ਛੇਹਰਟਾ, ਛੱਛੇ ਲਾਵਾਂ ਛੇ ਹਾ ਹਾ ਰਾਰਾ ਟੈਂਕੇ ਨੂੰ ਕੰਨਾ ਟਾ, ਛੇਹਰਟਾ। ਖੂਹ ਦਾ ਨਾਮ ਹੈ ਇਹ। ਛੇਹਰਟਾ ਸਾਹਿਬ ਸ਼ਹਿਰ ਦਾ ਨਾਮ ਪਿਆ ਹੋਇਆ ਖੂਹ ਤੋਂ। ਛੇ ਹੱਟ ਚੱਲਦੇ ਸੀ ਉੱਥੇ ਖੂਹ ਦੇ ਵਿੱਚ। ਗੁਰੂ ਹਰਗੋਬਿੰਦ ਜੀ ਦਾ ਗੁਰਦੁਆਰਾ ਬਾਘਾ ਬਾਰਡਰ ਦੇ ਕੋਲ ਜਾ ਕੇ, ਛੇਹਰਟਾ। ਛੇਕੜਲੀ, ਛੱਛੇ ਲਾਵਾਂ ਛੇ ਕੱਕਾ ਰਾੜਾ ਲੱਲੇ ਬਿਹਾਰੀ ਲਈ, ਛੇਕੜਲੀ। ਹੋਰ ਦੇਖੋ ਕੋਈ ਸ਼ਬਦ ਬਣਦਾ ਛੱਛੇ ਲਾਵਾਂ ਛੇ ਤੋਂ।
ਉਸ ਤੋਂ ਅੱਗੇ ਆ ਗਿਆ ਜੱਜੇ ਲਾਵਾਂ ਜੇ। ਜੱਜੇ ਲਾਵਾਂ ਜੇ ਵੀ ਆਪਣੇ ਆਪ ਦੇ ਵਿੱਚ ਸ਼ਬਦ ਹੈ ਜੇ। ਜੇ ਆ ਨਾ ਕੀਤਾ ਤਾਂ ਇਹ ਹੋ ਜਾਏਗਾ। ਜੇਕਰ, ਜੱਜੇ ਲਾਵਾਂ ਜੇ ਕੱਕਾ ਰਾਰਾ, ਜੇਕਰ, ਜੇ ਵਾਲਾ ਹੀ ਅਰਥ ਦਿੰਦਾ ਹੈ ਵੀ, ਜੇਕਰ ਵੀ। ਬੀਜੇ, ਬੱਬੇ ਬਿਹਾਰੀ ਵੀ, ਜੱਜੇ ਲਾਵਾਂ ਜੇ, ਬੀਜੇ, ਇਹਦੇ ਵਿੱਚ ਜੇ ਆਪਾਂ ਪਿੱਛੇ ਵਰਤਿਆ। ਜੇਤੂ, ਜੱਜੇ ਲਾਵਾਂ ਜੇ ਤੱਤੇ ਦੁਲੈਂਕੜ ਤੂ, ਜੇਤੂ। ਜੇਤੂ ਮਤਲਬ ਜਿੱਤਣ ਵਾਲੇ। ਜੇਠ, ਜੱਜੇ ਲਾਵਾਂ ਜੇ ਠੱਠਾ, ਜੇਠ ਮਹੀਨੇ ਦਾ ਵੀ ਨਾਮ ਹੈ ਤੇ ਦਿਓਰ ਤੇ ਜੇਠ ਰਿਸ਼ਤੇ ਦਾ ਵੀ ਨਾਮ ਹੈ। ਤੀਜੇ, ਤੱਤੇ ਬਿਹਾਰੀ ਤੀ, ਜੱਜੇ ਲਾਵਾਂ ਜੇ, ਤੀਜੇ, ਤੀਜੇ ਨੰਬਰ ਤੇ ਆਇਆ ਉਹ, ਪਹਿਲੇ ਤੇ, ਦੂਜੇ ਤੇ ਜਾਂ ਤੀਜੇ ਤੇ, ਤੀਜੇ। ਭਤੀਜੇ, ਭੱਬਾ ਭ ਤੱਤੇ ਬਿਹਾਰੀ ਤੀ, ਜੱਜੇ ਲਾਵਾਂ ਜੇ, ਭਤੀਜੇ। ਹੋਰ ਜੇ ਕਿਹਦੇ ਵਿੱਚ ਵਰਤਿਆ ਜਾਂਦਾ? ਦੇਖੋ, ਭਤੀਜਾ ਹੁੰਦਾ ਭਾਈ ਦਾ ਮੁੰਡਾ, ਠੀਕ ਹੈ, ਭਤੀਜਾ ਭਤੀਜੀ। ਤੇ ਭਾਣਜੇ ਲਿਖੋ, ਭਾਣਜੇ। ਭਾਣਜੇ ਹੁੰਦੇ ਨੇ ਭੈਣ ਦੇ ਬੱਚੇ। ਭਾਣਜੇ ਕਿਵੇਂ ਪਏਗਾ? ਭਾ ਨ ਜੇ, ਭਾਣਜੇ। ਹਾਂਜੀ, ਕਮੈਂਟਸ ਦੇ ਵਿੱਚ ਲਿਖੋ ਭਾਣਜੇ, ਠੀਕ ਲਿਖਿਆ। ਹੋਰ ਕੋਈ ਕਮੈਂਟ ਕਰੋ। ਹਾਂਜੀ, ਉਸ ਤੋਂ ਬਾਅਦ ਆ ਗਿਆ ਝੇ, ਝੱਜੇ ਲਾਵਾਂ ਝੇ, ਬੁਝੇ। ਬੁੱਝੇ ਨਹੀਂ ਹੈਗਾ ਇਹ, ਉਹਦੇ ਤੇ ਅੱਧਕ ਪੈਂਦਾ, ਉਹ ਬੁੱਝੇ ਹੁੰਦਾ, ਬੁਝਾਰਤ ਬੁੱਝਣੀ ਬਈ ਬੁੱਝੋ। ਇਹ ਬੁਝੇ ਹੈ, ਬੁੱਝ ਗਏ। ਬੁੱਝਣਾ, ਬੁਝਾਉਣਾ ਮਤਲਬ ਕਿ ਜਗਣ ਦਾ ਉਲਟ ਬੁਝਾ, ਬੁਝੇ। ਝੇਪ, ਝੱਜੇ ਲਾਵਾਂ ਝੇ ਪੱਪਾ ਝੇਪ। ਝੇਪ ਹੁੰਦਾ ਵੀ ਤੇਰੀ ਸਾਨੂੰ ਕੋਈ ਝੇਪ ਨਹੀਂ ਹੈਗੀ, ਤੇਰਾ ਕੋਈ ਡਰ ਨਹੀਂ ਹੈਗਾ। ਝੇੜਾ, ਝੱਜੇ ਲਾਵਾਂ ਝੇ ਡਾੜੇ ਕੰਨੜਾ ਝੇੜਾ, ਝਗੜਾ ਝੇੜਾ। ਇਹ ਸ਼ਬਦ ਆਪਾਂ ਬੋਲ ਦਿੰਦੇ ਆ, ਝਗੜਾ ਝੇੜਾ ਖਤਮ ਕਰੋ, ਤੇਰੇ ਨਾਲ ਸਾਡਾ ਕੋਈ ਝੇੜਾ ਨਹੀਂ ਹੈਗਾ। ਝੇਲਣਾ, ਝੱਜੇ ਲਾਵਾਂ ਝੇ ਲੱਲਾ ਨਾਣੇ ਕੰਨਾ ਨਾ, ਝੇਲਣਾ ਸਹਿਣ ਕਰਨਾ। ਬੂਝੇ, ਬੂਝੇ ਸ਼ਬਦ ਹੈ ਜਿਹੜਾ ਇਹ ਗੁਰਬਾਣੀ ਚ ਆਉਂਦਾ। ਬੂਝੇ, ਬੱਬੇ ਦੁਲੈਂਕੜ ਝੱਜੇ ਲਾਵਾਂ ਬੁੱਝੇ ਮਤਲਬ ਕਿ ਬੁਝਣਾ, ਬੁੱਝਣਾ ਬੁਝਾਰਤ ਦੇ ਉਹਦੇ ਚ ਹੀ ਆਉਂਦਾ ਇਹ ਸੰਦਰਭ ਚ, ਕਿਉਂਕਿ ਬਾਣੀ ਚ ਆਪਾਂ ਨੂੰ ਪਤਾ ਅੱਧਕ ਨਹੀਂ ਸੀ ਹੁੰਦਾ ਪਹਿਲਾਂ।
ਹਾਂਜੀ, ਕਮੈਂਟਸ ਦੇ ਵਿੱਚ ਲਿਖਿਆ ਕਰੋ ਜੇ ਕੁਛ ਕੋਈ ਗਲਤ ਲੱਗਦਾ ਜਾਂ ਕੋਈ ਚੀਜ਼ ਸਮਝ ਨਹੀਂ ਲੱਗਦੀ ਜਾਂ ਕੋਈ ਹੋਰ ਸਲਾਹ ਦੇਣੀ ਚਾਹੁੰਦੇ ਹੋ ਵੀ ਕੀ ਕਰਨਾ, ਹੋਰ ਅੱਗੇ ਕੀ ਕਰਾਵਾਂ, ਕਿਉਂਕਿ ਹੁਣ ਆਪਣੀਆਂ ਇਹ ਲਗਾਂ ਨੇ ਜਿਹੜੀਆਂ ਲਾਂ ਤੇ ਆ ਗਏ ਆਪਾਂ, ਉਸ ਤੋਂ ਬਾਅਦ ਦਲਾਂ, ਉਸ ਤੋਂ ਬਾਅਦ ਹੋੜਾ ਘਨੌੜਾ, ਬਸ ਤਿੰਨ ਰਹਿ ਜਾਣੀਆਂ ਨੇ। ਸੱਤ ਅੱਠ ਦਿਨ ਦਾ ਕੰਮ ਹੈ। ਤੇ ਉਸ ਤੋਂ ਬਾਅਦ ਅੱਗੇ ਕਮੈਂਟ ਕਰਕੇ ਦੱਸਿਓ ਜਰੂਰ ਹੋਰ ਅੱਗੇ ਕੀ ਕਰਨਾ। ਫਿਰ ਉਹੀ ਅੱਗੇ ਸ਼ੁਰੂ ਕਰਾਂਗੇ ਆਪਾਂ ਵਿਆਕਰਨ ਦੇ ਵਿੱਚੋਂ ਵੀ ਅੱਗੇ ਕੀ ਕਰਨਾ, ਨਾਮ ਪੜਨਾਮ ਕਰੀਏ ਜਾਂ ਪਹਿਲਾਂ ਸ਼ਬਦ ਕਰੀਏ ਆਪਾਂ ਸ਼ੁੱਧ ਤੇ ਅਸ਼ੁੱਧ, ਕਿਉਂਕਿ ਸ਼ੁੱਧ ਅਸ਼ੁੱਧ ਕਰਾਂਗੇ ਤਾਂ ਉਹਦੇ ਵਿੱਚ ਆਪਾਂ ਜੇ ਕੋਈ ਗਲਤੀ ਕਰਦੇ ਹੋਵਾਂਗੇ ਤਾਂ ਉਹ ਆਪਣੀਆਂ ਠੀਕ ਹੋ ਜਾਣਗੀਆਂ, ਕਿਉਂਕਿ ਕਈ ਸਾਰੀਆਂ ਤਕਰੀਬਨ ਕਲਾਸਾਂ ਦੇ ਵਿੱਚ ਸ਼ੁੱਧ ਅਸ਼ੁੱਧ ਸ਼ਬਦ ਆਉਂਦੇ ਨੇ। ਹਾਂਜੀ, ਜਿਹੜੇ ਮੇਰੇ ਨਾਲ ਜੁੜਦੇ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੰਗਾ ਲੱਗਦਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਚੈਨਲ ਸਬਸਕ੍ਰਾਈਬ ਕਰ ਲਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।